ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਭਾਰਤ ਦੇ ਨਾਂਦੇੜ, ਮਹਾਰਾਸ਼ਟਰ ਸ਼ਹਿਰ ਵਿੱਚ ਇੱਕ ਛੋਟੀ ਪਹਾੜੀ ਟੇਕੜੀ ਉੱਤੇ ਸਥਿਤ ਹੈ। ਇਹ ਥਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਨਾਲ ਜੁੜੀ ਹੋਈ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਇਹਨਾਂ ਇਲਾਕਿਆਂ ਵਿੱਚ ਗੁਜ਼ਾਰੇ। ਸਾਲ 1708 ਵਿੱਚ ਗੁਰੂ ਗੋਬਿੰਦ ਸਿੰਘ ਜੀ ਦੱਖਣ ਭਾਰਤ ਦੀ ਯਾਤਰਾ ਦੌਰਾਨ ਨਾਂਦੇੜ ਪਹੁੰਚੇ। ਉੱਥੇ ਉਹਨਾਂ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਵਾਸ ਕੀਤਾ। ਹਜ਼ੂਰ ਸਾਹਿਬ ਤੋਂ ਕੁਝ ਦੂਰੀ ਤੇ ਇੱਕ ਥਾਂ ਸੀ, ਛੋਟੀ ਟੇਕੜੀ, ਜਿਸ ਨੂੰ ਬਾਅਦ ਵਿੱਚ ਮਾਲ ਟੇਕੜੀ ਆਖਿਆ ਗਿਆ। ਗੁਰੂ ਗੋਬਿੰਦ ਸਿੰਘ ਜੀ ਇਹ ਟੇਕੜੀ ਤੇ ਸਵੇਰੇ ਜਾਂ ਸ਼ਾਮ ਨੂੰ ਜਾਂਦੇ ਸਨ, ਜਿੱਥੇ ਉਹ ਧਿਆਨ, ਅਰਦਾਸ ਅਤੇ ਭਗਤੀ ਕਰਦੇ ਸਨ। ਇਹ ਥਾਂ ਬਹੁਤ ਸ਼ਾਂਤ ਅਤੇ ਸੁੰਦਰ ਸੀ, ਜਿੱਥੋਂ ਗੁਰੂ ਜੀ ਨੇ ਨਦੀ ਗੋਦਾਵਰੀ ਅਤੇ ਆਲੇ ਦੁਆਲੇ ਦੇ ਨਜ਼ਾਰੇ ਵੇਖੇ। ਕਈ ਵਾਰ ਗੁਰੂ ਜੀ ਇੱਥੇ ਆਪਣੇ ਸਿੱਖਾਂ ਨੂੰ ਚੁੱਪਚਾਪ ਉਪਦੇਸ਼ ਵੀ ਦਿੰਦੇ ਸਨ, ਜੋ ਆਤਮਕ ਜੀਵਨ ਅਤੇ ਸੱਚਾਈ ਨਾਲ ਭਰਪੂਰ ਹੁੰਦੇ ਸਨ। ਅੱਜ ਇੱਥੇ ਇੱਕ ਪਵਿੱਤਰ ਗੁਰਦੁਆਰਾ ਬਣਾਇਆ ਗਿਆ ਹੈ, ਜਿਸ ਨੂੰ ਮਾਲ ਟੇਕੜੀ ਸਾਹਿਬ ਆਖਿਆ ਜਾਂਦਾ ਹੈ। ਇੱਥੋਂ ਹਜ਼ੂਰ ਸਾਹਿਬ ਦੀ ਗੁੰਬਦ ਵੀ ਦਿਸਦੀ ਹੈ, ਜੋ ਸਹੀ ਮਾਇਨੇ ਵਿੱਚ ਰੂਹਾਨੀ ਜੁੜਾਅ ਦਾ ਅਨੁਭਵ ਦਿਵਾਉਂਦੀ ਹੈ। ਇਹ ਥਾਂ ਛੋਟੀ ਜ਼ਰੂਰ ਹੈ, ਪਰ ਭਾਵਨਾ, ਸ਼ਰਧਾ ਅਤੇ ਗੰਭੀਰਤਾ ਵਿੱਚ ਵੱਡੀ ਹੈ। ਗੁਰਦੁਆਰਾ ਮਾਲ ਟੇਕੜੀ ਸਾਹਿਬ ਸਾਨੂੰ ਇਹ ਸਿਖਾਉਂਦਾ ਹੈ ਕਿ ਇਕੱਲੇਪਨ ਵਿੱਚ ਵੀ ਪਰਮਾਤਮਾ ਨਾਲ ਜੁੜਿਆ ਜਾ ਸਕਦਾ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਆਖਰੀ ਦਿਨਾਂ ਵਿੱਚ ਰੂਹਾਨੀ ਤਪੱਸਿਆ ਕੀਤੀ, ਅਸੀਂ ਵੀ ਆਪਣੇ ਮਨ ਵਿੱਚ ਸ਼ਾਂਤੀ ਲਿਆ ਕੇ ਸੱਚ ਨਾਲ ਜੁੜ ਸਕਦੇ ਹਾਂ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ।